ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਅੱਜ ਨਰੇਗਾ ਬਾਰੇ ਗੱਲ ਕਰਦੇ ਹਾਂ, ਜਿਹੜਾ ਕਾਨੂੰਨ ਬਣਿਆ ਦੋ ਹਜ਼ਾਰ ਪੰਜ ਦੇ ਵਿੱਚ ਨਰੇਗਾ ਦਾ, ਜਿਹਨੂੰ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੋਜ਼ਗਾਰ ਗਾਰੰਟੀ ਕਾਨੂੰਨ, ਜਿਸ ਦੀ ਸੌ ਦਿਨ ਦੀ ਗਾਰੰਟੀ ਦਿੱਤੀ ਗਈ ਸੀ ਕਿ ਨਰੇਗਾ ਮਜ਼ਦੂਰਾਂ ਨੂੰ ਸੌ ਦਿਨ ਕੰਮ ਦੇਣਾ ਤੇ ਕੀਤੇ ਹੋਏ ਕੰਮ ਦੇ ਪੈਸੇ ਕਾਨੂੰਨ ਮੁਤਾਬਕ ਪੰਦਰਾਂ ਦਿਨ ਦਿਨਾਂ ਦੇ ਵਿੱਚ ਵਿੱਚ ਦੇਣਾ। ਅੱਜ ਜਿਹੜਾ ਜੋ ਨਰੇਗਾ ਮਜ਼ਦੂਰਾਂ ਦਾ ਕੰਮ ਚੱਲ ਰਿਹਾ, ਸਿਰਫ ਆਪਾਂ ਕਿੰਨਾ ਕਹਿ ਦਈਏ, ਸਿਰਫ ਦੋ ਪਰਸੈਂਟ। ਉਹ ਵੀ ਜਿਹੜੇ ਐਸਟੀਮੇਟ ਪਹਿਲਾਂ ਲੱਗੇ ਆ ਉਹੀ ਚੱਲ ਰਿਹਾ, ਨਵਾਂ ਕੋਈ ਵੀ ਐਸਟੀਮੇਟ ਅਜੇ ਤੱਕ ਨਹੀਂ ਲੱਗ ਪਾਏ। ਜੇਕਰ ਐਂ ਰਿਹਾ ਤਾਂ ਨਰੇਗਾ ਮਜ਼ਦੂਰਾਂ ਨੂੰ ਭੁੱਖਮਾਰੀ ਦਾ ਸ਼ਿਕਾਰ ਹੋਣਾ ਪੈ ਰਿਹਾ। ਹੁਣ ਇੱਕ ਹੋਰ ਐਪ ਆਈ ਆ, ਐਪ ਤਾਂ ਕੱਲ੍ਹ ਪਰਸੋਂ ਸ਼ਾਇਦ ਦੱਸਿਆ ਸੀਗਾ, ਇਸੇ ਮਹੀਨੇ 'ਚ ਆਈ, ਜਿਹੜਾ ਮਹੀਨਾ ਚੱਲ ਰਿਹਾ ਹੁਣ, ਕਿਹੜਾ ਮਹੀਨਾ ਹੈਗਾ, ਸਤੰ ਅਕਤੂਬਰ ਦਾ ਮਹੀਨਾ ਚੱਲ ਰਿਹਾ। ਇਹਦੇ ਵਿੱਚ ਨਵੀਂ ਐਪ ਆ ਗਈ ਹੈ, ਜਿਸ ਵਿੱਚ ਮਲ ਅੱਖਾਂ ਦੀ ਰੋਸ਼ਨੀ ਨਾਲ ਫੋਟੋ ਖਿੱਚੀ ਜਾ ਸਕਦੀ ਆ। ਉਹ ਤਾਂ ਵੈਸੇ ਚਲੋ ਠੀਕ ਆ, ਵਧੀਆ ਕਿ ਜਿਹੜੀ ਗਲਤ ਹਾਜ਼ਰੀ ਨਹੀਂ ਲੱਗਦੀ, ਉਹ ਹਾਜ਼ਰੀ ਬਿਲਕੁਲ ਸਹੀ ਲੱਗੂ, ਜਿਹੜਾ ਕੰਮ ਕਰੂਗਾ ਉਸੇ ਦੀ ਫੋਟੋ ਖਿੱਚੀ ਜਾਣੀ ਆ। ਅੱਗੇ ਜਾਅਲੀ ਹਾਜ਼ਰੀਆਂ ਲੱਗਦੀਆਂ ਸੀ, ਚਲੋ ਉਹਦੇ ਵਿੱਚ ਤਾਂ ਬਚਤ ਹੋ ਜੂ, ਚਲੋ ਉਹ ਤਾਂ ਬਹੁਤ ਵਧੀਆ ਕੀਤਾ ਸਰਕਾਰ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਗਲਤ ਆ ਉਹ। ਹਾਂ, ਲੋਕੇਸ਼ਨ ਅੱਗੇ ਉਵੇਂ ਚੱਲਦੀ ਜਿਵੇਂ ਲੋਕੇਸ਼ਨ ਤੇ ਹਾਜ਼ਰੀ ਲੱਗਦੀ ਆ, ਪਰ ਇਹਦੇ ਵਿੱਚ ਜੇਕਰ ਨਰੇਗਾ ਮਜ਼ਦੂਰਾਂ ਦਾ ਨੁਕਸਾਨ ਕੀ ਆ? ਨੁਕਸਾਨ ਇਹ ਹੈ ਕਿ ਕੰਮ ਤਾਂ ਸਾਰਿਆਂ ਨੂੰ ਮਿਲੇ ਨਾ। ਅਸੀਂ ਇਹ ਕਹਿੰਦੇ ਚਲੋ ਫੋਟੋ ਜਿਵੇਂ ਮਰਜ਼ੀ ਖਿੱਚੀ ਜਾਵੇ, ਚਾਹੇ ਉਹ ਕੋਈ ਵੀ ਐਪ ਆ ਜੇ, ਅਸੀਂ ਇਹ ਕਹਿੰਦੇ ਹਾਜ਼ਰੀ ਬਿਲਕੁਲ ਸਹੀ ਲੱਗੇ, ਜਿਹੜਾ ਕੰਮ ਕਰਦਾ ਉਸੇ ਦੀ ਹਾਜ਼ਰੀ ਲੱਗੇ, ਉਸੇ ਦੇ ਪੈਸੇ ਆਉਣ, ਇਹ ਹੋਣਾ ਜ਼ਰੂਰੀ ਹੈ। ਪਰ ਜਿਹੜਾ ਨਰੇਗਾ ਮਜ਼ਦੂਰਾਂ ਨੂੰ ਕੰਮ ਹੀ ਨਹੀਂ ਮਿਲਦਾ, ਇਹ ਬਹੁਤ ਗਲਤ ਆ। ਅਸੀਂ ਇਹ ਕਹਿੰਦੇ ਕਿ ਨਰੇਗਾ ਮਜ਼ਦੂਰਾਂ ਨੂੰ ਜਿਹੜਾ ਕੰਮ ਆ ਉਹ ਸੌ ਦਿਨ ਸਰਕਾਰ ਹਰ ਇੱਕ ਮਜ਼ਦੂਰ ਨੂੰ ਕੰਮ ਦੇਵੇ ਲੋੜ ਮੁਤਾਬਕ, ਜਿਹਨੂੰ ਲੋੜ ਆ। ਤਾਂ ਜੇਕਰ ਕੰਮ ਦੇਊਗੀ ਤਾਂ ਤਾਂ ਹੀ ਜਿਹੜਾ ਗਰੀਬਾਂ ਦਾ ਜਿਹੜਾ ਰੁਜ਼ਗਾਰ ਆ ਉਹ ਚੱਲ ਸਕੂਗਾ। ਹੁਣ ਖੇਤਾਂ ਦੇ ਵਿੱਚ ਕੰਮ ਨਹੀਂ ਰਹਿ ਗਏ, ਝੋਨੇ ਤਾਂ ਹੁਣ ਮਸ਼ੀਨਾਂ ਨੇ ਵੱਢ ਹੀ ਦੇਣੇ ਆ। ਮੰਡੀਆਂ ਦੇ ਵਿੱਚ ਕੁਛ ਮਜ਼ਦੂਰ ਲੱਗਣਗੇ, ਉਹ ਥੋੜ੍ਹੇ ਹੀ ਲੱਗਣਗੇ। ਉਦੋਂ ਬਾਅਦ ਝੋਨਾ ਤੋਂ ਬਾਅਦ ਕੀ ਕਰਨਾ? ਝੋਨੇ ਵੱਢੇ ਗਏ ਤਾਂ ਬਸ ਵਿਹਲੇ ਮਜ਼ਦੂਰਾਂ ਨੂੰ ਕੰਮ ਕੀ ਹੋਰ ਰਹਿ ਗਿਆ? ਕੋਈ ਕੰਮ ਨਹੀਂ ਰਹਿ ਗਿਆ। ਜੇਕਰ ਨਰੇਗਾ ਮਜ਼ਦੂਰਾਂ ਨੂੰ ਪੂਰਾ ਕੰਮ ਮਿਲੂਗਾ ਤਾਂ ਤਾਂ ਜਾ ਕੇ ਰੁਜ਼ਗਾਰ ਚੱਲੂਗਾ, ਨਹੀਂ ਤਾਂ ਬਹੁਤ ਔਖਾ ਹੋ ਜਾਣਾ।
ਜਦੋਂ ਰੁਜ਼ਗਾਰ ਨਰੇਗਾ ਮਜ਼ਦੂਰਾਂ ਨੂੰ ਨਾ ਮਿਲਿਆ, ਕੋਈ ਪੈਸਾ ਹੀ ਨਾ ਹੋਇਆ, ਤਾਂ ਕੀ ਹੋਊਗਾ? ਚੋਰੀਆਂ ਠੱਗੀਆਂ ਹੀ ਵਧਣਗੀਆਂ। ਇਸ ਕਾਰਨ ਸਰਕਾਰ ਇਸ ਬਾਰੇ ਖਿਆਲ ਕਰੇ। ਤਾਂ ਬਾਕੀ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਦੋ ਹਜ਼ਾਰ ਪੰਜ ਦੇ ਵਿੱਚ ਕਾਨੂੰਨ ਪਾਸ ਹੋਇਆ, ਜਿਸ ਦਾ ਆਪਾਂ ਲਿਖਿਆ ਪੜ੍ਹਿਆ ਵੀ ਆ, ਉਹਦੇ ਵਿੱਚ ਹੈਗਾ ਕਿ ਜੇਕਰ ਕੰਮ ਨਾ ਦਿੱਤਾ ਗਿਆ ਤਾਂ ਉਹਨਾਂ ਨੂੰ ਦਿਹਾੜੀ ਭੱਤਾ ਦੇਣਾ। ਇਸ ਕਾਰਨ ਜਿਵੇਂ ਆਪਾਂ ਅਰਜ਼ੀਆਂ ਭਰ ਕੇ ਦਿੰਦੇ ਰਹੇ ਪਹਿਲਾਂ, ਜਿਹੜੇ ਦੇ ਰਹੇ ਆ, ਚਲੋ ਉਹ ਤਾਂ ਬਹੁਤ ਵਧੀਆ। ਜੇ ਅਰਜ਼ੀਆਂ ਭਰ ਕੇ ਦੇਵਾਂਗੇ, ਕੰਮ ਦੀ ਮੰਗ ਕਰਾਂਗੇ, ਤਾਂ ਫਿਰ ਜਾ ਕੇ ਉਹ ਕੰਮ ਜਿਹੜਾ ਮਿਲਦਾ। ਤਾਂ ਜੇਕਰ ਕੰਮ ਨਹੀਂ ਮਿਲਦਾ ਤਾਂ ਫਿਰ ਕਾਨੂੰਨ ਤਾਂ ਲਿਖਿਆ ਨਾ, ਉਹਦੇ ਵਿੱਚ ਦਿਹਾੜੀ ਭੱਤਾ ਵੀ ਦਿੱਤਾ ਜਾ ਸਕਦਾ। ਜਿਹਨੂੰ ਕੰਮ ਦੀ ਲੋੜ ਆ ਉਹ ਅਰਜ਼ੀਆਂ ਤਾਂ ਜ਼ਰੂਰ ਭਰਨ। ਜੇ ਅਰਜ਼ੀਆਂ ਭਰਾਂਗੇ ਤਾਂ ਹੀ ਕੰਮ ਲੈ ਪਾਵਾਂਗੇ। ਤੇ ਇਸ ਕਾਰਨ ਅਰਜ਼ੀਆਂ ਭਰਨੀਆਂ ਜ਼ਰੂਰੀ ਆ। ਅਰਜ਼ੀਆਂ ਭਰਿਆ ਕਰੋ। ਜੋ ਵੀ ਮੇਟ ਆ, ਜੋ ਨਰੇਗਾ ਮਜ਼ਦੂਰ ਆ, ਉਹ ਧਿਆਨ ਦੇਣ ਕਿ ਆਪਣੀਆਂ ਅਰਜ਼ੀਆਂ ਭਰ ਕੇ ਦਫ਼ਤਰਾਂ ਦੇ ਵਿੱਚ ਜਾਂ ਸੈਕਟਰੀਆਂ ਨੂੰ ਦੇਵਾਂਗੇ ਤਾਂ ਤਾਂ ਹੀ ਜਾ ਕੇ ਕੋਈ ਉਹਦਾ ਹੱਲ ਹੋਊਗਾ। ਬਾਕੀ ਜਿਹੜੀਆਂ ਪੰਚਾਇਤਾਂ ਹੈਗੀਆਂ, ਜਿਵੇਂ ਹਰ ਇੱਕ ਪਿੰਡ ਦੇ ਵਿੱਚ ਸਰਪੰਚ ਆ, ਹੁਣ ਸਰਪੰਚ ਨੂੰ ਸੂਚਿਤ ਕਰੋ ਵੀ ਸਾਡੇ ਨੂੰ ਨਰੇਗਾ ਦਾ ਕੰਮ ਚਾਹੀਦਾ, ਤਾਂ ਉਹ ਸਰਪੰਚ ਵੀ ਕੁਛ ਨਾ ਕੁਛ ਲਿਖਣਗੇ, ਹੋ ਸਕਦਾ ਕੋਈ ਮੰਗ ਕਰ ਲੈਣ। ਇਸ ਕਾਰਨ ਜੇਕਰ ਸਾਰੇ ਜ਼ੋਰ ਲਾਵਾਂਗੇ ਕੰਮ ਨੂੰ ਤਾਂ ਫਿਰ ਜਾ ਕੇ ਨਰੇਗਾ ਮਜ਼ਦੂਰਾਂ ਨੂੰ ਜਿਹੜਾ ਕੰਮ ਆ ਉਹ ਮਿਲਣਾ ਪਿੰਡ ਪਿੰਡ ਦੇ ਵਿੱਚ। ਜੇਕਰ ਆਪਾਂ ਹੀ ਚੁੱਪ ਕਰਕੇ ਬੈਠੇ ਰਹੇ ਤਾਂ ਕੋਈ ਆਪਣਾ ਹੱਲ ਹੋਣ ਵਾਲਾ ਨਹੀਂ। ਜੇ ਹੱਲ ਕਰਨਾ ਤਾਂ ਆਪਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਪੈਣਾ, ਸੱਚ ਦੇ ਰਸਤੇ ਤੇ ਚੱਲਣਾ ਪੈਣਾ। ਤਾਂ ਬਾਕੀ ਚਲੋ ਸਰਕਾਰ ਦਾ ਸੀ ਇੱਕ ਤਾਂ ਮੰਨਦੇ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹਦੇ ਉਹਨੇ ਕੀ ਕੀ ਫਾਇਦੇ ਕੀਤੇ। ਫਾਇਦਾ ਸਿਰਫ ਇਹੀ ਆ, ਜਿਵੇਂ ਜਿਹੜੇ ਨੌਕਰੀਆਂ ਬੱਚੇ ਲੱਗੇ ਆ, ਕਿਸੇ ਨੌਕਰੀ ਤੇ ਲੱਗੇ ਆ, ਉਹ ਚਲੋ ਰਿਸ਼ਵਤ ਤੋਂ ਬਿਨਾਂ ਲੱਗ ਗਏ ਆ, ਸਿੱਧੇ ਪੜ੍ਹਾਈ ਤੌਰ ਤੇ ਲੱਗ ਗਏ, ਬਹੁਤ ਵਧੀਆ, ਉਹ ਧੰਨਵਾਦ ਆ ਸਰਕਾਰ ਦਾ। ਕਿਉਂਕਿ ਮੇਰੀ ਵੀ ਭਤੀਜੀ ਜਿਹੜੀ ਉਹ ਮੁਲਾਜ਼ਮ ਲੱਗੀ ਆ, ਮੁਲਾਜ਼ਮ ਬਣੀ ਆ। ਤੇ ਇਸੇ ਤਰ੍ਹਾਂ ਹੀ ਅਸੀਂ ਕਹਿੰਦੇ ਕਿ ਚਲੋ ਠੀਕ ਆ, ਉਹ ਤਾਂ ਬਹੁਤ ਵਧੀਆ, ਹਰ ਇੱਕ ਬੱਚੇ ਬਹੁਤ ਪਿੰਡਾਂ ਦੇ ਵਿੱਚੋਂ ਲੱਗੇ ਆ, ਉਹ ਤਾਂ ਸਰਕਾਰ ਠੀਕ ਕਰ ਰਹੀ ਆ। ਪਰ ਜਿਹੜੇ ਅਨਪੜ੍ਹ ਆ ਉਹ ਦੱਸੋ ਕਿੱਧਰ ਨੂੰ ਜਾਣ? ਅਨਪੜ੍ਹਾਂ ਨੂੰ ਤਾਂ ਨੌਕਰੀ ਕੋਈ ਮਿਲਣੀ ਨਹੀਂ, ਤਾਂ ਫਿਰ ਹੁਣ ਨਰੇਗਾ ਦਾ ਕੰਮ ਹੀ ਰਹਿਣਾ। ਹੁਣ ਇਸ ਤਰ੍ਹਾਂ ਸਰਕਾਰ ਸੋਚੇ, ਬਾਹਰ ਨਰਮੇ ਵੀ ਨਹੀਂ ਰਹਿ ਗਏ। ਨਰਮੇ ਵਾਲੇ ਨੂੰ ਅਸੀਂ ਫੋਨ ਕੀਤਾ ਸੀ, ਕਹਿੰਦੇ ਹੋਰ ਹੀ ਬਣ ਗਏ, ਉਹ ਤਾਂ ਮੀਂਹ ਨਾਲ ਨਰਮੇ ਬੇਕਾਰ ਹੋ ਗਏ ਆ, ਉਹ ਵੀ ਨਹੀਂ ਚੁਗੇ ਜਾਂਦੇ, ਤਾਂ ਬੜਾ ਔਖਾ। ਜੇਕਰ ਨਰਮਾ ਚੁਗਣ ਵੀ ਜਾਂਦੇ ਆ, ਇਹਦੇ ਵਿੱਚ ਨਰਮਾ ਚੁਗਣ ਦੇ ਵਿੱਚ ਫਾਇਦੇ ਕੀ ਹੈ, ਫਾਇਦੇ ਕੀ, ਨੁਕਸਾਨ ਕੀ ਹੈ? ਸਭ ਤੋਂ ਵੱਡਾ ਨੁਕਸਾਨ, ਜੇਕਰ ਕੋਈ ਨਰਮਾ ਚੁਗਣ ਜਾਊਗਾ, ਬੱਚਿਆਂ ਦੀ ਪੜ੍ਹਾਈ ਖਤਮ ਹੋ ਗਈ ਪਹਿਲ ਦੇ ਆਧਾਰ ਤੇ। ਉਹ ਛੁੱਟੀਆਂ ਲੈ ਕੇ ਜਾਣਗੇ ਤਾਂ ਉਹਦਾ ਜਿਹੜਾ ਟੀਚਰ ਨਾਂ ਕੱਟ ਦੇਣਗੇ, ਫਿਰ ਦੱਸੋ ਬੱਚਾ ਕਿਵੇਂ ਪੜ੍ਹ ਪਾਊਗਾ? ਇਹ ਸਭ ਤੋਂ ਵੱਡਾ ਨੁਕਸਾਨ ਆ। ਤਾਂ ਜੇਕਰ ਇੱਥੇ ਪੰਜਾਬ ਦੇ ਵਿੱਚ ਹੀ ਕੰਮ ਮਿਲੇ, ਕਿਵੇਂ ਮਿਲੇ, ਚਲੋ ਕਿਸੇ ਤਰੀਕੇ ਨਾਲ ਸਰਕਾਰ ਦੇਵੇ ਕੰਮ, ਤਾਂ ਫਿਰ ਜਾ ਕੇ ਉਹਦਾ ਰੁਜ਼ਗਾਰ ਸਹੀ ਹੋ ਸਕਦਾ, ਨਹੀਂ ਤਾਂ ਨਹੀਂ ਜੀ। ਠੀਕ ਹੈ ਜੀ, ਜੈ ਭੀਮ, ਜੈ ਭਾਰਤ।